ਆ ਯਿਸੂ ਦੇ ਦਰਬਾਰ ਅੱਜ ਦਿਨ ਖੁਸ਼ੀਆਂ ਦਾ, ਆ ਯਿਸੂ ਦੇ ਦਰਬਾਰ। ਸਾਡੇ ਉਜੜਿਆਂ ਬਾਗਾਂ ਦੇ ਵਿੱਚ, ਬੋਲੋ, ਆ ਗਈ ਨਵੀਂ ਬਹਾਰ ਯਿਸੂ ਦੇ ਦਰਬਾਰ। ਰੁਲਦੇ ਫਿਰਦੇ ਵਿੱਚ ਹਨੇਰੇ ਦਰਦੀ ਮਿਲੇ ਨਾ ਕੋਈ, ਰੁਲਦੇ ਫਿਰਦੇ ਵਿੱਚ ਹਨੇਰੇ ਦਰਦੀ ਮਿਲੇ ਨਾ ਕੋਈ। ਦਿਲ ਦਾ ਨੀ ਜਦ ਰੋਈ, ਦਿਲ ਦਾ ਜਦ ਰੋਈ, ਆਖਰ ਸਾਨੂੰ ਮਿਲ ਗਿਆ ਯਿਸੂ ਦੇ ਦਰਬਾਰ। Hallelujah, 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 hallelujah. ਤੋ ਇੱਦਾਂ ਹੀ ਬੈਠ ਜਾਓ ਸਾਰੇ, ਇੱਦਾਂ ਹੀ।
ਕ੍ਰਿਸਮਸ ਦੇ ਮੌਕੇ ਤੇ ਸਭ ਭੈਣ ਭਾਈਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਨੇ ਜਿਹੜਾ ਅੱਛਾ ਸਮੇਂ ਦਿੱਤਾ, ਅਸੀਂ ਕ੍ਰਿਸਮਸ ਸੈਲੀਬ੍ਰੇਟ ਕਰ ਸਕੇ, ਜਿਹਦੇ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਆਈਆਂ, ਜਿਨ੍ਹਾਂ ਨੇ ਪ੍ਰਭੂ ਦੇ ਘਰ ਵਿੱਚ ਆ ਕੇ ਪ੍ਰਭੂ ਦੇ ਘਰ ਦੀਆਂ ਖੁਸ਼ੀਆਂ ਨੂੰ ਲਿਆ। ਤੋ ਪ੍ਰਭੂ ਯਿਸੂ ਮਸੀਹ ਇਸ ਜਗਤ ਵਿੱਚ ਦੁਖੀਆਂ ਨੂੰ, ਬਿਮਾਰਾਂ ਨੂੰ, ਲਾਚਾਰਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ ਬਚਾਉਣ ਵਾਸਤੇ ਆਏ। ਬਾਣੀ ਬਿਆਨ ਕਰਦੀ ਹੈ, ਪਰਮੇਸ਼ਰ ਨੇ ਜਗਤ ਨੂੰ ਐਸਾ ਪ੍ਰੇਮ ਕੀਤਾ ਤਾਂ ਜੋ ਹਰੇਕ ਜੋ ਤੇ ਈਮਾਨ ਲੈ ਕੇ ਆਵੇ ਉਹ ਨਾਸ਼ ਨਾ ਹੋਵੇ, ਬਲਕਿ ਹਮੇਸ਼ਾ ਦਾ ਜੀਵਨ ਪਾਵੇ। ਪ੍ਰਭੂ ਹਮੇਸ਼ਾ ਦਾ ਜੀਵਨ ਦੇਣ ਵਾਸਤੇ, ਸ਼ਾਂਤੀ ਦੇਣ ਵਾਸਤੇ, ਘਰ ਦੇ ਵਿੱਚ ਖੁਸ਼ੀ ਦੇਣ ਵਾਸਤੇ, ਦੇਸ਼ ਦੇ ਵਿੱਚ ਖੁਸ਼ੀ ਆ ਜਾਏ, ਸਾਡੀ ਇਹ ਦੁਆ ਰਹਿੰਦੀ ਹੈ। ਹਰ ਰੋਜ਼ ਪ੍ਰਾਰਥਨਾ ਕਰਦੇ ਕਿ ਦੇਸ਼ ਦੇ ਵਿੱਚ ਖੁਸ਼ੀ ਆ ਜਾਏ, ਸ਼ਾਂਤੀ ਆ ਜਾਏ। ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਨੇ ਵਧੀਆ ਇੱਕ ਅੱਛਾ ਮੌਕਾ ਸਾਡੀ ਜ਼ਿੰਦਗੀ ਦਿੱਤਾ। ਇਸੇ ਤਰ੍ਹਾਂ ਨਵੇਂ ਸਾਲ ਦੇ ਲਈ ਵੀ, ਨਵੇਂ ਸਾਲ ਦੇ ਵਿੱਚ ਪ੍ਰਭੂ ਸਾਨੂੰ ਸਾਰਿਆਂ ਨੂੰ ਨਵੀਆਂ ਨਵੀਆਂ ਬਰਕਤਾਂ ਦੇਵੇ, ਸਾਡੇ ਸਾਡਾ ਜਿਹੜਾ ਦੇਸ਼ ਹੈ ਤਰੱਕੀ ਕਰੇ, ਸਾਡੇ ਸਾਡੇ ਦੇਸ਼ ਵਿੱਚ ਸ਼ਾਂਤੀ ਆ ਜਾਏ, ਲੋਕ ਬਰਕਤ ਪਾਉਣ, ਸਾਡੀ ਇਹੀ ਦੁਆ ਹੋਏਗੀ। ਜਿਸ ਤਰ੍ਹਾਂ ਇਸ ਦੇਸ਼ ਦੇ ਵਿੱਚ ਸਿੱਖ ਭਾਈਚਾਰਾ ਹੈ, ਮੁਸਲਮਾਨ ਭਾਈਚਾਰਾ ਹੈ, ਸਾਡਾ ਰਵਿਦਾਸ ਭਾਈਚਾਰਾ ਹੈ, ਸਾਡਾ ਬਾਲਮੀਕ ਭਾਈਚਾਰਾ ਹੈ, ਇਹ ਬੋਧੀ ਨੇ, ਜੈਨੀ, ਇਹ ਸਾਰੇ ਭਾਈ, ਸਾਡਾ ਇੱਕ ਬਹੁਤ ਤਕੜਾ ਭਾਈਚਾਰਾ ਹੈ। ਜਿਸ ਤਰ੍ਹਾਂ ਇੱਕ ਬਾਗ ਦੇ ਵਿੱਚ ਬਹੁਤ ਸਾਰੇ ਫੁੱਲ ਹੁੰਦੇ, ਇਸੇ ਤਰ੍ਹਾਂ ਅਸੀਂ ਚਾਹੁੰਦੇ ਕਿ ਜਿਸ ਤਰ੍ਹਾਂ ਬਾਗ ਖਿੜੇ ਰਹਿੰਦੇ, ਇਸ ਤਰ੍ਹਾਂ ਸਾਡਾ ਦੇਸ਼ ਖਿੜਿਆ ਰਹੇ, ਸਾਡੇ ਦੇਸ਼ ਦੇ ਵਿੱਚ ਤਰੱਕੀ ਹੋਵੇ, ਲੋਕੀ ਸ਼ਾਂਤੀ ਪਾਉਣ, ਖੁਸ਼ੀ ਨਾਲ ਸਾਰੇ ਵਸਣ, ਲੜਾਈ ਝਗੜੇ ਸਭ ਖਤਮ ਹੋ ਜਾਣ, ਸਾਡਾ ਦੇਸ਼ ਖੁਸ਼ਹਾਲੀ ਦੇ ਰਾਹ 'ਤੇ ਚੱਲੇ। ਬਸ ਸਾਡੀ ਇਹੀ ਦੁਆ ਹੈ, ਮਨੋਕਾਮਨਾ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਕ੍ਰਿਸਮਸ ਦੇ ਮੌਕੇ 'ਤੇ ਲੱਖ ਲੱਖ ਵਧਾਈ ਦੇਵੇ। ਸਭ ਨੂੰ ਜੈ ਮਸੀਹ।
ਦਸੰਬਰ ਦੋ ਹਜ਼ਾਰ ਪੱਚੀ ਨੂੰ ਅਸੀਂ ਕ੍ਰਿਸਮਿਸ ਦਾ ਤਿਉਹਾਰ ਬੜੀਆਂ ਖੁਸ਼ੀਆਂ ਨਾਲ ਮਨਾਇਆ ਅਤੇ ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਅਤੇ ਉਹਨਾਂ ਨੇ ਸਾਰਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਖੁਸ਼ੀਆਂ ਲੈ ਕੇ ਆਂਦੀਆਂ। ਅਤੇ ਅੱਜ ਦਾ ਸਾਡਾ ਇਹੀ ਮੋਟਿਵ ਸੀ ਕਿ ਅਸੀਂ ਪੂਰੀ ਦੁਨੀਆ ਨੂੰ ਦੱਸ ਸਕੀਏ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਅੱਜ ਦੇ ਦਿਨ ਸੀ ਅਤੇ ਬੜੇ ਧੂਮ ਧਾਮ ਨਾਲ ਮਨਾਇਆ ਗਿਆ। ਬੱਚਿਆਂ ਨੇ ਬੜੀ ਐਕਟੀਵਿਟੀ ਦੇ ਵਿੱਚ ਭਾਗ ਲਿਆ, ਕਈ ਤਰ੍ਹਾਂ ਦੀਆਂ ਸਕਿੱਟਾਂ ਕੀਤੀਆਂ, ਜਿਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਵੱਖਰੇ ਵੱਖਰੇ ਮੋਰਲ, ਵੱਖਰੇ ਵੱਖਰੇ ਸੰਦੇਸ਼ ਦਿੱਤੇ। ਅਤੇ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿੱਦਾਂ ਸਾਰੀਆਂ ਖੁਸ਼ੀਆਂ ਸਾਨੂੰ ਦਿੱਤੀਆਂ, ਉਹ ਪੂਰੀ ਦੁਨੀਆ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਕ੍ਰਿਸਮਿਸ ਵਾਲੇ ਦਿਨ, ਅੱਜ ਦੇ ਦਿਨ ਪੂਰੀ ਦੁਨੀਆ 'ਚ ਖੁਸ਼ੀਆਂ ਰਹਿਣ। ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਖੁਸ਼ੀਆਂ ਉਹਨਾਂ ਨੂੰ ਨਹੀਂ ਮਿਲ ਸਕੀਆਂ, ਦੋ ਹਜ਼ਾਰ ਛੱਬੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਦੇਣ ਅਤੇ ਪੂਰੀ ਦੁਨੀਆ ਦੇ ਉੱਤੇ ਖੁਸ਼ਹਾਲੀ ਰਹੇ ਅਤੇ ਪੂਰੇ ਪੰਜਾਬ ਭਰ ਦੇ ਵਿੱਚ ਉਹਨਾਂ ਦਾ ਹੱਥ ਰਹੇ ਅਤੇ ਉਹਨਾਂ ਉਹਨਾਂ ਦੇ ਹੱਥ ਦੇ ਨਾਲ ਪੰਜਾਬ ਚੱਲਦਾ ਰਹੇ। ਪੰਜਾਬ 'ਚ ਖੁਸ਼ੀਆਂ ਇੱਦਾਂ ਹੀ ਬਣੀਆਂ ਰਹਿਣ, ਜਿਸ ਤਰ੍ਹਾਂ ਅੱਜ ਅਸੀਂ ਖੁਸ਼ੀਆਂ ਮਨਾਈਆਂ, ਅਤੇ ਇਸੇ ਤਰ੍ਹਾਂ ਸਾਰੇ ਧਾਰਮਿਕ ਸਮਾਗਮਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਰਹਿਣ ਅਤੇ ਪ੍ਰਭੂ ਉਹਨਾਂ ਨੂੰ ਸਾਰਿਆਂ ਨੂੰ ਬਰਕਤ ਦੇਵੇ।
ਅੱਜ ਦਾ ਜੋ ਦਿਨ ਪ੍ਰਭੂ ਯਿਸੂ ਦਾ ਮਨਾ ਰਹੇ ਹਾਂ ਅਸੀਂ, ਤੇ ਪ੍ਰਭੂ ਯਿਸੂ ਮਸੀਹ ਦੁਨੀਆ ਦੇ ਉੱਤੇ ਆਏ। ਉਹਨਾਂ ਦੇ ਜਨਮ ਤੋਂ ਸੱਤ ਸੌ ਸਾਲ ਪਹਿਲਾਂ ਭਵਿੱਖਬਾਣੀ ਹੋਈ ਸੀ ਕਿ ਪ੍ਰਭੂ ਯਿਸੂ ਦੁਨੀਆ ਦੇ ਉੱਤੇ ਆਉਣਗੇ ਔਰ ਉਹ ਸਾਡੇ ਪਾਪਾਂ ਨੂੰ ਸਲੀਬ ਦੇ ਉੱਤੇ ਚੁੱਕ ਲੈਣਗੇ ਔਰ ਪੂਰੇ ਸੰਸਾਰ ਦੇ ਲਈ ਆਪਣੀ ਜਾਨ ਸਲੀਬ ਦੇ ਉੱਤੇ ਦੇਣਗੇ। ਪ੍ਰਭੂ ਦੇ ਬਚਨ 'ਚ ਲਿਖਿਆ ਕਿ ਸਵਰਗਦੂਤ ਮਾਤਾ ਮਰੀਅਮ ਦੇ ਕੋਲ ਆਇਆ, ਮਰੀਅਮ ਨੂੰ ਕਿਹਾ, ਮਰੀਅਮ ਤੈਨੂੰ ਵਧਾਈਆਂ ਹੋਣ। ਕਹਿੰਦੀ ਕਾਹਦੀਆਂ ਵਧਾਈਆਂ? ਕਹਿੰਦਾ ਤੂੰ ਇੱਕ ਪੁੱਤਰ ਨੂੰ ਜਨਮ ਦੇਵੇਂਗੀ, ਉਹਦਾ ਨਾਮ ਯਿਸੂ ਰੱਖੀਂ। ਉਹ ਕਹਿੰਦੀ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਮੈਂ ਤਾਂ ਹਾਲੇ ਕਿਸੇ ਇਨਸਾਨ ਨੂੰ ਜਾਣਿਆ ਤੱਕ ਨਹੀਂ। ਹਾਲੇਲੂਇਆ। ਸਵਰਗਦੂਤ ਨੇ ਕਿਹਾ ਜਿਹੜਾ ਤੇਰੇ ਪੇਟ ਦੇ ਵਿੱਚ ਆਊਗਾ ਕਿਸੇ ਇਨਸਾਨ ਤੋਂ ਨਹੀਂ, ਪਰਮੇਸ਼ਰ ਦਾ ਪੁੱਤਰ ਹੋਏਗਾ। ਤੋ ਪ੍ਰਭੂ ਯਿਸੂ ਨੇ ਆ ਕੇ ਦੁਨੀਆ ਦੇ ਉੱਤੇ ਇਹ ਇਨਸਾਨ ਨੂੰ ਨਰਕ ਸਵਰਗ ਦੇ ਬਾਰੇ ਦੱਸਿਆ ਔਰ ਕਿ ਪ੍ਰਭੂ ਯਿਸੂ ਕਿਸੇ ਧਰਮ, ਜਾਤ, ਮਜ਼ਹਬ ਦੇ ਲਈ ਨਹੀਂ, ਬਲਕਿ ਉਹਨਾਂ ਨੇ ਪੂਰੀ ਦੁਨੀਆ ਦੇ ਲਈ ਜਾਨ ਸਲੀਬ ਦੇ ਉੱਤੇ ਦਿੱਤੀ ਹੈ। ਯਿਸੂ ਮਸੀਹ ਦੇ ਵਿੱਚ ਆ ਕੇ ਕਿਸੇ ਦਾ ਕੋਈ ਧਰਮ ਨਹੀਂ ਚੇਂਜ ਹੁੰਦਾ, ਕੋਈ ਨਾਮ ਨਹੀਂ ਚੇਂਜ ਹੁੰਦਾ, ਕਿਸੇ ਜਾਤ ਪਾਤ ਨੂੰ ਨਹੀਂ ਛੇੜਿਆ ਜਾਂਦਾ। ਪ੍ਰਭੂ ਦੇ ਵਚਨ ਦੇ ਅਨੁਸਾਰ ਇਹ ਯਿਸੂ ਨੇ ਸਾਰੇ ਜਗਤ ਦੇ ਲਈ ਆਪਣੀ ਜਾਨ ਸਲੀਬ ਦੇ ਉੱਤੇ ਦਿੱਤੀ ਹੈ ਔਰ ਇਹ ਦਿਨ ਪੂਰੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਆਪਣਾ ਜੀਵਨ ਪ੍ਰਭੂ ਨੂੰ ਦੇ ਰਹੇ ਨੇ, ਕਿਉਂਕਿ ਯਿਸੂ ਮਸੀਹ ਦੇ ਉੱਪਰ ਪਾਪਾਂ ਦੀ ਮਾਫੀ ਹੈ। ਅਸੀਂ ਸਾਰੇ ਅ, ਅੱਜ ਦੇ ਦਿਨ ਦੇ ਲਈ, ਪੱਚੀ ਦਸੰਬਰ ਦੇ ਲਈ ਸਾਰੇ ਲੋਕਾਂ ਨੂੰ ਦੁਨੀਆ ਦੇ ਵਿੱਚ ਯਿਸੂ ਦੇ ਨਾਮ ਦੀਆਂ ਅਸੀਂ ਵਧਾਈਆਂ ਦਿੰਦੇ ਹਾਂ।
ਅੱਜ ਵੱਡਾ ਦਿਨ ਆ, ਕ੍ਰਿਸਮਸ ਡੇ ਆ। ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਤੇ ਅੱਜ ਪੀਰੂ ਬੰਦਾ ਮਹੱਲੇ ਦੇ ਵਿੱਚ ਪਾਸਟਰ ਜੋਗਿੰਦਰ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦਾ ਇਹ ਧਾਰਮਿਕ ਸਥਾਨ ਬਣਿਆ ਆ। ਪ੍ਰਭੂ ਯਿਸੂ ਮਸੀਹ ਜੀ ਦਾ ਇੱਥੇ ਜਨਮ ਦਿਨ ਮਨਾਇਆ ਜਾ ਰਿਹਾ। ਸੋ ਮੈਨੂੰ ਵੀ ਬੁਲਾਇਆ ਗਿਆ, ਜਿੱਥੇ ਮੈਂ ਸੰਗਤ ਦਾ ਔਰ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਉੱਥੇ ਨਾਲ ਦੀ ਨਾਲ ਇਹ ਅਪੀਲ ਬੇਨਤੀ ਮੈਂ ਮੰਚ ਤੇ ਵੀ ਕੀਤੀ ਆ ਔਰ ਤੁਹਾਡੇ ਚੈਨਲ ਦੇ ਰਾਹੀਂ ਵੀ ਕਰਦਾ ਕਿ ਅੱਜ ਮੌਕਾ ਆ ਪ੍ਰਭੂ ਯਿਸੂ ਮਸੀਹ ਦੇ ਵਿਚਾਰਾਂ ਨੂੰ, ਉਹਨਾਂ ਦੀ ਜਿਹੜੀ ਬਾਈਬਲ ਦੇ ਰਾਹੀਂ ਸਾਨੂੰ ਸੰਦੇਸ਼ ਦਿੱਤਾ ਆ, ਉਹਨੂੰ ਘਰ ਘਰ ਤੱਕ ਪਹੁੰਚਾਉਣ ਦਾ। ਸੋ ਅੱਜ ਮੈਂ ਇਹ ਗੱਲ ਕਹੀ ਆ ਕਿ ਜੇ ਅੱਜ ਅਸੀਂ ਇਕੱਠੇ ਹੋਏ ਆ ਤੇ ਅੱਜ ਸੰਕਲਪ ਕਰੀਏ, ਪ੍ਰਣ ਕਰੀਏ ਕਿ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਾਂ ਜਿੱਥੇ ਜਨਮ ਦਿਨ ਦੇ ਮੌਕੇ ਉਹਨਾਂ ਨੂੰ ਯਾਦ ਕਰਦੇ ਆ, ਉੱਥੇ ਨਾਲ ਦੀ ਨਾਲ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲ ਕੇ, ਉਹਨਾਂ ਦੇ ਪਾਇਆਂ ਪੂਰਨਿਆਂ ਤੇ ਚੱਲ ਕੇ, ਉਹਨਾਂ ਦੇ ਜਿਹੜੇ ਬਾਣੀ ਦੇ ਰਾਹੀਂ ਸੰਦੇਸ਼ ਸਾਨੂੰ ਦਿੱਤੇ ਆ, ਉਹਨਾਂ ਦੇ ਉੱਤੇ ਚੱਲ ਕੇ ਆਪਣੇ ਆਪਣੇ ਜੀਵਨ ਨੂੰ ਸਫਲ ਕਰੀਏ ਔਰ ਨਾਲ ਦੀ ਨਾਲ ਆਪਣੇ ਦੇਸ਼ ਦੀ ਔਰ ਸਮਾਜ ਦੀ ਸੇਵਾ ਕਰੀਏ।
ਕਾਰਜਕਾਰਿਣੀ ਮੈਂਬਰ, ਭਾਰਤੀ ਜਨਤਾ ਪਾਰਟੀ ਪੰਜਾਬ। ਅੱਜ ਸਲੇਮ ਟਾਬਰੀ ਦੇ ਵਿੱਚ ਪਾਸਟਰ ਜੋਗਿੰਦਰ ਪੱਪੂ ਜੀ ਦੇ ਚਰਚ ਵਿੱਚ ਆਇਆ। ਅ, ਅੱਜ ਕ੍ਰਿਸਮਸ ਦਾ ਦਿਨ ਹੈ, ਸੱਚਮੁੱਚ ਬਹੁਤ ਹੀ ਇੱਕ ਵੱਡਾ ਦਿਨ, ਤਾਂ ਹੀ ਪ੍ਰਭੂ ਯਿਸੂ ਮਸੀਹ ਨੇ ਜਗਤ ਦੇ ਵਿੱਚ ਆ ਕੇ ਸਾਡੇ ਪ- ਅ, ਪਾਪੀ ਗੁਨਾਹਗਾਰਾਂ ਵਾਸਤੇ ਆਪਣੀ ਜਾਨ ਦਿੱਤੀ। ਅੱਜ ਦੇ ਦਿਨ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾ- ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਵੱਡੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਇਹ ਕਾਮਨਾ ਕਰਦਾ ਕਿ ਇਹ ਦਿਨ ਜਿਹੜਾ ਸਾਡੇ ਸਾਰਿਆਂ ਵਾਸਤੇ ਹਰਸ਼ੋ ਉਲਾਸ ਵਾਸਤੇ ਵਾਲਾ ਹੋਵੇ। ਅੱਜ ਦੇ ਦਿਨ ਇਹ ਜਿਹੜੇ ਦਿਨ ਚੱਲਦੇ ਨੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਵੀ ਚੱਲਦੇ ਪਏ ਨੇ। ਅ, ਸੱਚਮੁੱਚ ਉਹਨਾਂ ਦੀ ਸ਼ਹੀਦੀ ਵੀ ਬਹੁਤ ਲਾਸਾਨੀ ਹੈ। ਛੋਟੇ ਬੱਚੇ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅ, ਚ- ਅ, ਨੀਹਾਂ ਵਿੱਚ ਚੁਣੇ ਗਏ, ਅ, ਉਹਨਾਂ ਨੇ ਸ਼ਹਾਦਤ ਦਿੱਤੀ। ਵੱਡੇ ਸਾਹਿਬਜ਼ਾਦਿਆਂ ਨੇ ਚਮਕੌਰ ਸਾਹਿਬ ਸ਼ਹਾਦਤ ਦਿੱਤੀ। ਇਸ ਦਿਨ ਮੈਂ ਆਪਣੀ ਸੰਵੇਦਨਾ ਵੀ ਅ, ਸਿੱਖ ਭਾਈਚਾਰੇ ਨਾਲ ਪ੍ਰਗਟ ਕਰਦਾ ਅਤੇ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਇਸ ਕਰਕੇ ਹੋਈ ਕਿ ਅਸੀਂ ਇਹ ਖੁਸ਼ੀਆਂ ਤੇ ਖੇੜਿਆਂ ਦਾ ਦਿਨ ਮਨਾ ਸਕੀਏ। ਅ, ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਕ੍ਰਿਸਮਸ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਦੀ ਮੁਬਾਰਕਬਾਦ ਦਿੰਦਾ, ਕਿਉਂਕਿ ਮੁਬਾਰਕਬਾਦ ਹੀ ਮੈਂ ਗਿਣਦਾ ਕਿ ਕੋਈ ਵੀ ਜਦੋਂ ਮਹਾਂਪੁਰਸ਼ ਸ਼ਹੀਦ ਹੁੰਦੇ ਨੇ, ਉਹ ਸਾਡੇ ਮਨੁੱਖਤਾ ਵਾਸਤੇ ਸ਼ਹੀਦ ਹੁੰਦੇ ਨੇ। ਉਹ ਸਾਨੂੰ ਸੱਚ ਤੇ ਚੱਲਣ ਦਾ ਰਾਹ ਦੱਸਦੇ ਨੇ ਵੀ ਸੱਚ ਵਾਸਤੇ ਕੁਰਬਾਨੀ ਵੀ ਦੇਣੀ ਪਵੇ ਤੇ ਸਾਨੂੰ ਦੇਣੀ ਚਾਹੀਦੀ ਹੈ। ਬਹੁਤ ਬਹੁਤ ਮਿਹਰਬਾਨੀ।